ਪੰਜਾਬ 'ਚ ਲੁਟੇਰਿਆਂ ਦੇ ਹੌਸਲੇ ਬੁਲੰਦ ਨੇ। ਆਏ ਦਿਨ ਕੋਈ ਨਾ ਕੋਈ ਅਜਿਹੀ ਖਬਰ ਸਾਹਮਣੇ ਆ ਹੀ ਜਾਂਦੀ ਹੈ, ਜਿੱਥੇ ਲੁਟੇਰਿਆਂ ਦੇ ਵੱਲੋਂ ਕਿਸੇ ਨਾ ਕਿਸੇ ਵਿਅਕਤੀ ਨੂੰ ਜਾਂ ਫਿਰ ਦੁਕਾਨ ਨੂੰ ਨਿਸ਼ਾਨਾ ਬਣਾ ਹੀ ਲਿਆ ਜਾਂਦਾ ਹੈ। ਤਾਂ ਅਜਿਹੀਆਂ ਤਸਵੀਰਾਂ ਲੁਧਿਆਣਾ ਦੇ ਗਿੱਲ ਪਿੰਡ ਦੇ ਨੇੜੇ ਜਵੈਲਰ ਦੀ ਦੁਕਾਨ ਤੋਂ ਸਾਹਮਣੇ ਆਈਆਂ ਨੇ, ਜਿੱਥੇ ਗਹਿਣਿਆਂ ਦੀ ਲੁੱਟ ਕੀਤੀ ਗਈ ਹੈ। ਹਥਿਆਰਬੰਦ ਲੁਟੇਰਿਆਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਬੀਤੇ ਦਿਨ ਦੀ ਇਹ ਖਬਰ ਤੁਹਾਨੂੰ ਦਿਖਾ ਰਹੇ ਹਾਂ, ਜਿਸ ਦੀ CCTV video ਵੀ ਸਾਹਮਣੇ ਆ ਗਈ ਹੈ, ਜਿਸ ਦੀ ਜਾਂਚ ਪੁਲਿਸ ਦੇ ਵੱਲੋਂ ਲਗਾਤਾਰ ਕੀਤੀ ਜਾ ਰਹੀ ਸੀ। ਜੀ ਹਾਂ, ਤਾਂ ਤਸਵੀਰਾਂ ਲੁਧਿਆਣਾ ਦੇ ਗਿੱਲ ਪਿੰਡ ਦੇ ਨੇੜੇ ਦੀ ਇੱਕ ਜਵੈਲਰ ਦੀ ਦੁਕਾਨ ਦੀਆਂ ਨੇ, ਜਿੱਥੇ ਕੁਝ ਹਥਿਆਰਬੰਦ ਬਦਮਾਸ਼ਾਂ ਦੇ ਵੱਲੋਂ ਲੁੱਟ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਮਿਲੀ ਜਾਣਕਾਰੀ ਦੇ ਅਨੁਸਾਰ ਪੰਜ ਲੁਟੇਰੇ ਇੱਕ ਗੱਡੀ ਦੇ ਵਿੱਚ ਸਵਾਰ ਹੋ ਕੇ ਆਉਂਦੇ ਨੇ ਤੇ ਗਹਿਣੇ ਲੈ ਕੇ ਫਰਾਰ ਹੋ ਜਾਂਦੇ ਨੇ, ਤੇ ਜਿਸ ਦੀਆਂ ਤੁਸੀਂ CCTV ਤਸਵੀਰਾਂ ਵੇਖ ਸਕਦੇ ਹੋ, ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਲੁਟੇਰੇ ਬੇਖੌਫ ਨਜ਼ਰ ਆ ਰਹੇ ਨੇ। ਆਏ ਦਿਨ ਕਿਸੇ ਨਾ ਕਿਸੇ ਦੁਕਾਨ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਕਿਸੇ ਤਰੀਕੇ ਦਾ ਇਹਨਾਂ ਦੇ ਵਿੱਚ ਕੋਈ ਖੌਫ ਨਜ਼ਰ ਨਹੀਂ ਆਉਂਦਾ। ਭਾਵੇਂ CCTV footage ਸਾਹਮਣੇ ਆ ਚੁੱਕੀ ਹੈ, ਇਹਨਾਂ ਵਿੱਚ ਤੁਸੀਂ ਗੌਰ ਦੇ ਨਾਲ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਜਿਹੜੀ ਲੁੱਟ ਕੀਤੀ ਜਾਂਦੀ ਹੈ, ਲੁੱਟ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤਾਂ ਤਸਵੀਰਾਂ ਦਾ ਰੁਖ ਵੀ ਕਰਾਂਗੇ, ਪੁਲਿਸ ਅਧਿਕਾਰੀ ਕੀ ਕਹਿ ਰਹੇ ਨੇ ਉਹ ਵੀ ਤੁਹਾਨੂੰ ਸੁਣਾਵਾਂਗੇ। ਉਸ ਦੇ ਨਾਲ ਨਾਲ ਇੱਕ ਵਾਰ ਰੁਖ ਕਰਦੇ ਹਾਂ ਨਾ ਤਸਵੀਰਾਂ ਦਾ।
ਮਾਮਲਾ ਕੀ ਹੋਇਆ ਸਰ, ਮੇਰੇ ਫਾਦਰ ਸਾਹਿਬ ਸੀਗੇ ਸ਼ੋਪ 'ਤੇ ਇਕੱਲੇ ਜੀ। ਇੱਥੋਂ ਚਾਰ ਪੰਜ ਬੰਦੇ ਆਉਂਦੇ ਆ ਜੀ, ਉਹਨਾਂ ਕੋਲ ਚਾਰ ਪੰਜ ਜਣਿਆਂ ਕੋਲ ਪਿਸਤੌਲ ਸੀਗੇ ਜੀ ਅਤੇ ਆ ਕੇ ਕਹਿੰਦੇ ਆ ਵੀ ਆਹ ਸਾਨੂੰ ਰਿੰਗ ਦਿਖਾਓ, ਠੀਕ ਆ ਜੀ। ਅਤੇ ਉਹ ਪਾਪਾ ਦਿਖਾਉਣ ਲੱਗਦੇ ਆ ਅਤੇ ਉਹ ਕਹਿੰਦੇ ਆ ਜੀ, ਫਿਰ ਉਹ ਰਿਵਾਲਵਰ ਕੱਢ ਲੈਂਦੇ ਆ, ਕਹਿੰਦੇ ਜਿਹੜਾ ਕੁਛ ਹੈਗਾ ਕੱਢ ਦਿਓ। ਅਤੇ ਪਾਪਾ ਫਿਰ ਬਾਹਰ ਨੂੰ ਭੱਜਦੇ ਆ, ਉੱਥੇ ਰੌਲਾ ਰੂਲਾ ਪਾਉਂਦੇ ਆ ਮਾੜਾ ਮੋਟਾ। ਨਾਲ ਮੇਰੇ ਤਾਏ ਦੀ ਸ਼ੋਪ ਆ, ਉਹ ਆਉਂਦੇ ਆ ਅਤੇ ਬਾਹਰ ਉਹਨਾਂ ਦੀ ਗੱਡੀ ਖੜ੍ਹੀ ਸੀਗੀ, ਗੱਡੀ 'ਤੇ ਜਦ ਨੂੰ ਭੱਜ ਜਾਂਦੇ ਆ ਜੀ। ਬਸ ਇਹੀ ਮਾਮਲਾ ਜੀ।
ਤੇ ਕੀ ਲੈ ਕੇ ਕੀ ਗਏ ਨੇ ਇੱਥੋਂ?
ਲੈ ਕੇ 3-4 ਕਿੱਲੋ ਚਾਂਦੀ ਲੈ ਗਏ ਜੀ, 2.5-3 ਤੋਲੇ ਸੋਨਾ ਲੈ ਗਏ ਜੀ।
ਓਕੇ, ਕਿੰਨੇ ਦਾ ਨੁਕਸਾਨ ਹੋ ਗਿਆ ਹੋਣਾ ਜੀ?
ਮੰਨ ਕੇ ਚੱਲੋ ਜੀ 3-4 ਲੱਖ ਰੁਪਈਏ ਦਾ।
ਮਾਮਲਾ ਅੱਜ ਕੋਈ 6:15 ਵਜੇ ਸਾਨੂੰ ਕੋਈ ਇਨਫੋਰਮੇਸ਼ਨ ਮਿਲੀ ਸੀ ਕਿ ਸੈਦਾ ਜਿਊਲਰ ਪੈਂਦਾ ਜਨਤਾ ਕਲੋਨੀ ਦੇ ਮੋੜ ਤੇ, ਗਿੱਲ ਪਿੰਡ ਦੇ ਵਿਲੇਜ ਦੇ ਨੇੜੇ ਹੀ ਆ, ਨਨਕਾਣਾ ਸਾਹਿਬ ਸਕੂਲ ਦੇ ਨੇੜੇ। ਤੇ ਉੱਥੇ ਕੋਈ ਪੰਜ ਨੌਜਵਾਨ ਆਏ ਨੇ ਔਰ ਗੱਡੀ ਵਾਈਟ ਕਲਰ ਦੀ ਗੱਡੀ ਆ, ਤੇ ਉਹਦੇ ਵਿੱਚ ਆ ਕੇ ਉਹ ਜਿਊਲਰੀ ਸ਼ਾਪ ਦੇ ਉੱਪਰ ਚੋਂ ਕੁਝ ਚਾਂਦੀ ਦੇ ਗਹਿਣੇ ਗੁਹਣੇ ਵਗੈਰਾ ਉਹ ਲੈ ਕੇ ਗਏ ਆ। ਬਾਕੀ ਅਸੀਂ ਮੌਕੇ ਤੇ ਆਏ ਆ, ਤਫਤੀਸ਼ ਚੱਲ ਰਹੀ ਆ, ਹੁਣ ਜੋ ਵੀ ਵੈਰੀਫਾਈ ਕਰਕੇ ਸਾਰਾ।
ਜਿਹੜੇ ਬੰਦੇ ਸੀਗੇ, ਉਹਨਾਂ ਕੋਲ ਹਥਿਆਰ ਵੀ ਸੀਗੇ?
ਹਜੇ ਉਹ ਮੌਕੇ ਤੇ ਆਏ, ਹੁਣ ਸਾਰਾ ਵੈਰੀਫਾਈ ਕਰਕੇ ਤੇ ਸਾਰਾ ਕਲੀਅਰ ਕਰਕੇ ਦੱਸ ਦਿੰਦੇ ਹਾਂ।